ਹਾਂਜੀ, ਅੱਜ ਦੀ ਮਾਰਨਿੰਗ ਸਲਾਈਡ, ਅੱਜ ਦਾ ਵਿਚਾਰ: ਸਮਾਂ ਬਹੁਤ ਕੀਮਤੀ ਹੈ, ਇਸ ਦੀ ਸਮਝਦਾਰੀ ਨਾਲ ਵਰਤੋਂ ਕਰੋ। ਸੋ ਪਹਿਲਾ ਸਵਾਲ ਹੈਗਾ ਆਮ ਗਿਆਨ ਦਾ, ਮੌਜੂਦਾ ਪੰਜਾਬ ਕਦੋਂ ਹੋਂਦ ਵਿੱਚ ਆਇਆ? ਇੱਕ ਨਵੰਬਰ ਉੱਨੀ ਸੌ ਛਿਆਹਠ। ਖੇਤਰਫਲ ਪੱਖੋਂ ਵਿਸ਼ਵ ਦਾ ਸਭ ਤੋਂ ਛੋਟਾ ਮਹਾਂਦੀਪ ਕਿਹੜਾ ਹੈ? ਤਾਂ ਪਿਆਰੇ ਬੱਚਿਓ, ਆਸਟ੍ਰੇਲੀਆ ਹੈਗਾ। ਗਿਆਰਾਂ ਵਜੇ ਘੜੀ ਦੀ ਛੋਟੀ ਸੂਈ ਕਿੰਨੇ ਅੰਕ ਤੇ ਹੋਵੇਗੀ? ਗਿਆਰਾਂ ਅੰਕ ਤੇ ਹੋਵੇਗੀ। ਡ ਧੁਨੀ ਨਾਲ ਬਣਨ ਵਾਲੇ ਸ਼ਬਦ ਦੱਸੋ, ਤੁਸੀਂ ਬਣਾ ਸਕਦੇ ਹੋਗੇ, ਠੀਕ ਹੈ। ਡ ਡਮਰੂ, ਇਸ ਤਰ੍ਹਾਂ ਦੇ ਨਾਲ ਸ਼ਬਦ ਬਣਨਗੇ। ਡ ਨਾਲ ਕਿੰਨੇ ਵੀ ਸ਼ਬਦ ਜਿਹੜੇ ਬਣ ਸਕਦੇ ਨੇਗੇ। ਡ ਡਰ। ਜ਼ੀਰੋ ਪੰਜ ਨੌ ਦੀ ਵਰਤੋਂ ਕਰਕੇ ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕੀ ਬਣੇਗੀ? ਪੰਜ ਜ਼ੀਰੋ ਨੌ, ਪੰਜ ਜ਼ੀਰੋ ਨੌ। ਤਾਂ ਜ਼ੀਰੋ ਪੰਜ ਨੌ ਦੀ ਵਰਤੋਂ ਕਰਕੇ ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਇਹ ਬਣ ਜਾਏਗੀ ਪੰਜ ਜ਼ੀਰੋ ਨੌ। ਸੋ ਚੈਨਲ ਸਬਸਕ੍ਰਾਈਬ ਕਰੋ, ਸ਼ੁਕਰੀਆ, ਮਿਹਰਬਾਨੀ।